NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪਿੰਡ ਸਭ ਤੇਰਾ।
ਲੰਘ ਜਾਂਦੇ ਆ ਯਾਰ, ਲੈ। ਚੰਗਾ ਭਲਾ ਪਤਾ ਨਗਰ ਕੀਰਤਨ ਨੂੰ ਇੱਥੇ ਗੱਡੀ ਵਾੜ ਕੇ ਬਹਿ ਗਏ। ਐਨੂੰ ਕਰੇ ਮਾੜਾ ਜਿਹਾ।
ਯਾਰ, ਆਪ ਧਿਆਨ ਨਾਲ ਜਾਣ ਦੇ, ਹੋਰ ਛੱਡ ਬਾਗ ਛੱਡ।
ਚਲਾਇਆ ਨਾਨਕ ਗੁਰੂ ਦਾ ਸ਼ਾਹੀ ਸਿੱਕਾ ਕੁੱਲ ਸੰਸਾਰ, ਰਾਮਦਾਸ ਗੁਰੂ ਦਾ ਦਾਸ ਤੂੰ। ਰਾਮਦਾਸ ਗੁਰੂ ਦਾ ਦਾਸ ਤੂੰ, ਸਿੰਘ ਗੋਬਿੰਦ ਦਾ ਸਰਦਾਰ, ਓ ਕਹਾ ਮਹਾ ਸਿੰਘ ਦੇ ਲਾਲ ਨੂੰ।
ਕਰ ਫਤਿਹ ਤੂੰ ਦਿੱਲੀ ਆਣ ਕੇ, ਲਾਹੌਰ ਕਿਲੇ ਦਰਬਾਰ, ਤੇਰਾ ਰਸਤਾ ਹਰ ਪਲ ਵੇਖਦੇ। ਤੇਰਾ ਰਸਤਾ ਹਰ ਪਲ ਵੇਖਦੇ ਆ ਕਾਬਲ ਤੇ ਕੰਧਾਰ, ਕਹਾ ਸ਼ਾਹ ਸੁਲਤਾਨ ਰਣਜੀਤ ਨੂੰ।
ਫੂਲਾ ਸਿੰਘ ਦਾ ਜਥੇਦਾਰ, ਸ਼ਾਮ ਸਿੰਘ ਅਟਾਰੀ ਸੂਰਮਾ। ਸ਼ਾਮ ਸਿੰਘ ਅਟਾਰੀ ਸੂਰਮਾ, ਜਿਹੜਾ ਧਰਮੀ ਤੇ ਵਫਾਦਾਰ, ਕਹਾ ਸ਼ਹਿਨਸ਼ਾਹ ਰਣਜੀਤ ਨੂੰ।
ਆ ਕੇ ਲਹਿਰਾਵੇ ਕੇਸਰੀ ਕੇਸਰੀ ਕਰਕੇ ਮੁੜ ਦਸਤਾਰ, ਨਾਲ ਹੋਵੇ ਰਾਣੀ ਜਿੰਦ ਕੌਰ।
ਹੋ ਜਾਏ, ਗੁਰੂ ਤੇਗ ਬਹਾਦਰ ਸਿਮਰਿ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਪਿਆਰਾ ਧਾਰੇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਕਰ ਨਾਨਕ ਆਵੇ ਧਾਏ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਗੁਰੂ ਅੰਗਦ ਤੇ ਗੁਰੂ ਅਮਰਦਾਸ, ਗੁਰੂ ਅੰਗਦ ਤੇ ਗੁਰੂ ਅਮਰਦਾਸ, ਗੁਰੂ ਅੰਗਦ ਤੇ ਗੁਰੂ ਅਮਰਦਾਸ, ਗੁਰੂ ਅੰਗਦ ਤੇ ਗੁਰੂ ਅਮਰਦਾਸ। ਰਾਮਦਾਸ ਹੋਏ ਸਹਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਨਾਨਕ ਚੇਤਕ ਏਕ ਕਾਜਾ, ਨਾਨਕ ਚੇਤਕ ਏਕ
ਪ੍ਰਸ਼ਾਦ ਲੈ ਲਓ, ਦੋ ਪੀਸ, ਦੋ ਪੀਸ, ਇੱਕ ਦੋ ਪੀਸ ਲੈ ਲਓ।
ਸੋ ਅੱਜ 6 ਦਸੰਬਰ ਹੈ। 6 ਦਸੰਬਰ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪਰਿਨਿਰਵਾਣ ਦਿਵਸ ਤੇ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹਾਂ। ਮੇਰੇ ਨਾਲ ਮੇਰੇ ਪਟਵਾਰੀ ਸਾਹਿਬਾਨ, ਕਾਨੂੰਗੋ ਸਾਹਿਬਾਨ, ਡਿਪਟੀ DO Rajesh Kumar ji ਵਿਸ਼ੇਸ਼ ਤੌਰ ਤੇ ਪਹੁੰਚੇ ਆ। ਪਟਵਾਰੀ ਸੁਵਿਧਾ ਸੈਂਟਰ ਤੋਂ ਸ੍ਰੀ ਸਰਬਜੀਤ ਜੀ ਆਪਣੇ ਸਟਾਫ ਦੇ ਨਾਲ ਤੇ ਹੋਰ ਸਾਡੇ ਇੱਥੇ ਟਾਈਪਿਸਟ ਸਾਰੇ ਬੱਚੀਆਂ ਪਹੁੰਚੇ ਹਨ ਬਾਬਾ ਸਾਹਿਬ ਜੀ ਨੂੰ, ਡਾਕਟਰ ਅੰਬੇਡਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ। ਕਿਉਂਕਿ ਜਦੋਂ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਉਹਦਾ ਇਤਿਹਾਸ ਤਾਂ ਉਹਨਾਂ ਦਾ ਜੀਵਨ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਉਹਨਾਂ ਨੂੰ ਅਪਮਾਨਿਤ ਹੋਣਾ ਪਿਆ ਔਰ ਵੈਲ ਐਜੂਕੇਟਡ ਲੈ ਕੇ, ਵਿਦੇਸ਼ਾਂ ਤੋਂ ਵੀ ਪੜ੍ਹਾਈ ਲੈ ਕੇ, ਇਸ ਦੇਸ਼ ਨੂੰ ਵਿਦੇਸ਼ਾਂ ਤੋਂ ਐਜੂਕੇਟ ਲੈ ਕੇ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ। ਉਹਨਾਂ ਨੇ ਇਸ ਦੇਸ਼ ਦੇ ਵਿੱਚ ਜੋ ਛੂਆਛਾਤ, ਅਨਟੱਚੇਬਿਲਟੀ ਦੇ ਖਿਲਾਫ ਜੋ ਸੰਵਿਧਾਨ ਦੇ ਵਿੱਚ ਸਾਨੂੰ ਅਧਿਕਾਰ ਲੈ ਕੇ ਦਿੱਤੇ ਆ, ਕਿਉਂਕਿ 1947 ਤੋਂ ਪਹਿਲਾਂ ਇਸ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਆ ਉਹ ਜਿਹੜੇ ਨੈਤਿਕ ਜਿਹੜੇ ਆ ਅਧਿਕਾਰਾਂ ਤੋਂ ਵਾਂਝੇ ਰੱਖਿਆ ਗਿਆ ਸੀ। ਸਾਨੂੰ ਪੜ੍ਹਾਈ ਦਾ ਅਧਿਕਾਰ ਹੈ ਨਹੀਂ ਸੀ। ਅਸੀਂ ਗੁਰਦੁਆਰੇ, ਮੰਦਰਾਂ, ਮਸਜਿਦਾਂ ਵਿੱਚ ਨਹੀਂ ਜਾ ਸਕਦੇ, ਅਸੀਂ ਚੰਗੀ ਗੁਰਦੁਆਰੇ ਨਹੀਂ ਜਾ ਸਕਦੇ, ਅਸੀਂ ਚੰਗਾ ਰਹਿਣ ਸਹਿਣ ਸਾਡਾ ਬਹੁਤ ਦੂਜਾ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਸੰਵਿਧਾਨ ਦੇ ਵਿੱਚ ਜੋ ਸਾਨੂੰ ਮੌਲਿਕ ਅਧਿਕਾਰ ਲੈ ਕੇ ਦਿੱਤੇ, ਉਹਨਾਂ ਨੂੰ ਅਸੀਂ ਉਹਨਾਂ ਦਾ ਹੱਕ ਪ੍ਰਾਪਤ ਕਰਕੇ ਅਸੀਂ ਪਸ਼ੂਆਂ ਵਾਲੀ ਜ਼ਿੰਦਗੀ ਤੋਂ ਨਿਕਲ ਕੇ ਇਨਸਾਨਾਂ ਵਾਲੀ ਜ਼ਿੰਦਗੀ ਵਿੱਚ ਆਏ ਹਾਂ। ਅੱਜ ਸਾਡਾ ਫਰਜ਼ ਬਣਦਾ ਵੀ ਡਾਕਟਰ ਅੰਬੇਡਕਰ ਜੀ ਜੋ ਉਹਨਾਂ ਨੇ ਸਾਨੂੰ ਤੇ 2 ਸਾਲ 11 ਮਹੀਨੇ 18 ਦਿਨ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਸੰਵਿਧਾਨ ਲਿਖ ਕੇ ਦਿੱਤਾ। ਅੱਜ ਸੰਵਿਧਾਨ ਦੇ ਮਾਧਿਅਮ ਇਸ ਦੇਸ਼ ਦੇ ਚੱਲ ਰਿਹਾ ਹੈ ਤੇ ਮੈਂ ਇਸ ਤੋਂ ਡਿਪਟੀ DO ਸਾਹਿਬ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਤੇ ਉਹ ਇਸ ਵਿਸ਼ੇਸ਼ ਮੌਕੇ ਤੇ ਪਹੁੰਚੇ ਆ। ਮੈਂ ਹੁਣ ਬੇਨਤੀ ਕਰੂੰ ਡਿਪਟੀ DO ਸਾਹਿਬ ਆਪਣੇ ਚੰਦ ਸ਼ਬਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਘਰਸ਼ ਬਾਰੇ, ਉਹਨਾਂ ਦੇ ਅੱਜ ਪਰਿਨਿਰਵਾਣ ਦਿਵਸ ਬਾਰੇ। ਸ਼੍ਰੀ ਡਿਪਟੀ DO ਸਾਹਿਬ ਰਜੇਸ਼ ਕੁਮਾਰ ਜੀ।
ਅੱਜ ਡਾਕਟਰ ਭੀਮ ਰਾਓ ਅੰਬੇਡਕਰ ਦਾ ਪਰਿਨਿਰਵਾਣ ਦਿਵਸ ਹੈ। ਸੋ ਇਸ ਮੌਕੇ ਤੇ ਮੈਂ ਉਹਨਾਂ ਨੂੰ ਲੱਖ ਲੱਖ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ। ਜਿਵੇਂ ਕਿ ਕਾਨੂੰਗੋ ਸਾਹਿਬ ਨੇ ਵੀ ਦੱਸਿਆ ਕਿ ਉਹਨਾਂ ਨੇ ਬਹੁਤ ਹੀ ਸੰਘਰਸ਼ ਕੀਤਾ ਜ਼ਿੰਦਗੀ ਦੇ ਵਿੱਚ ਤੇ ਬਹੁਤ ਹੀ ਵੱਡੀ ਉੱਚ ਉਪਾਧੀ ਦੇ ਵਿੱਚ ਗਏ ਉਹ। ਉਹਨਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ, ਜਿਹਦੇ ਵਿੱਚ ਉਹਨਾਂ ਨੇ ਹਰੇਕ ਵਿਅਕਤੀ ਦੇ ਅਧਿਕਾਰਾਂ ਬਾਰੇ, ਕਿ ਉਹਦੇ ਪੰਜ ਮੌਲਿਕ ਅਧਿਕਾਰ ਕੀ ਹੈ, ਉਹਨਾਂ ਬਾਰੇ ਉਹਨਾਂ ਨੇ ਜਾਗਰੂਕ ਕੀਤਾ। ਸੋ ਉਸੇ ਜਾਗਰੂਕਤਾ ਪ੍ਰਤੀ ਅੱਜ ਸਾਰਾ ਦੇਸ਼ ਜਿਹੜਾ ਹੈਗਾ ਇੱਕ ਬਰਾਬਰ ਖੜ੍ਹਾ ਹੈ। ਹਰੇਕ ਨੂੰ ਆਪਣੇ ਅਧਿਕਾਰਾਂ ਬਾਰੇ ਪਤਾ ਹੈ। ਸੋ ਸਮੇਂ ਦੀ ਸੋਚ ਇਹ ਹੈ ਕਿ ਆਪਾਂ ਉਹਨਾਂ ਦੇ ਦਿੱਤੇ ਹੋਏ ਅਧਿਕਾਰ ਜੋ ਵੀ ਹੈ, ਉਹਨਾਂ ਤੋਂ ਆਪਾਂ ਜਨ ਜਨ ਨੂੰ ਜਾਣੂ ਕਰਾਈਏ ਅਤੇ ਉਸ ਚੀਜ਼ ਦਾ ਪੂਰਾ ਪੂਰਾ ਫਾਇਦਾ ਉਠਾਈਏ, ਤਾਂ ਹੀ ਉਹਨਾਂ ਦੀ ਸੋਚ ਦਾ ਜਿਹੜਾ ਕੋਈ ਉਹਨਾਂ ਦੇ ਸੰਘਰਸ਼ ਦਾ ਫਾਇਦਾ ਅਸੀਂ ਲੈ ਸਕਦੇ ਹਾਂ ਤੇ ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ ਜੀ। ਧੰਨਵਾਦ ਜੀ।